ਕੀਤਾ ਕੀ ਕਹਿਣਾ ਦੇ ਬਾਰੇ?
ਅੱਜ ਜੁੜੇਗਾ ਬਲਾਕ, ਜਿੱਤੇਗੀ ਕਾਂਗਰਸ। ਅਸੀਂ ਪੂਰੇ ਪੰਜਾਬ ਭਰ ਦੇ ਵਿੱਚ ਇਸ ਤਰ੍ਹਾਂ ਦੇ ਪ੍ਰੋਗਰਾਮ ਕਰ ਰਹੇ ਹਾਂ, ਜਿੱਥੇ ਕਿ ਬੂਥ ਸਤਰ ਤੇ ਜਾ ਕੇ ਕਾਂਗਰਸ ਪਾਰਟੀ ਨੂੰ ਮਜ਼ਬੂਤ ਕਰਨ ਦੀ ਗੱਲ ਕਰ ਰਹੇ ਹਾਂ। ਔਰ ਜਿਸ ਪ੍ਰਕਾਰ ਇਸ ਹਲਕੇ 'ਚ ਮਾਈਨਿੰਗ ਹੋ ਰਹੀ ਹੈ, ਕਿਸ ਤਰ੍ਹਾਂ ਭਾਜਪਾ ਦਾ ਇੱਕ ਐਮਐਲਏ ਜਿਹੜਾ ਜਿਹੜਾ ਸੰਬੰਧ ਹਿਮਾਚਲ ਨਾਲ ਹੈ, ਉਹ ਸਾਂਢ-ਗਾਂਢ ਕਰਕੇ ਆਮ ਆਦਮੀ ਪਾਰਟੀ ਨਾਲ ਇੱਥੇ ਮਾਈਨਿੰਗ ਚਲਾ ਰਿਹਾ, ਉਹਦੇ ਤੇ ਵੀ ਚਰਚਾ ਹੋਈ, ਪੁਲਿਸ ਮੁਕੱਦਮੇ ਦਰਜ ਕਰ ਰਹੀ ਹੈ। ਆਉਣ ਵਾਲੇ ਸਮੇਂ 'ਚ ਇਹ ਖਿਲਾਫ ਲੜਾਈ ਲੜੀ ਜਾਏਗੀ ਔਰ ਬਣਦੀ ਕਾਰਵਾਈ ਉਹਨਾਂ ਠੇਕੇਦਾਰਾਂ ਤੇ, ਉਹਨਾਂ ਲੋਕਾਂ ਤੇ ਜਿਨ੍ਹਾਂ ਨੇ ਲੁੱਟ ਲਿਆ ਪਠਾਨਕੋਟ ਨੂੰ ਤੇ ਭੋਏ ਨੂੰ, ਉਹਨਾਂ ਤੇ ਕੀਤੀ ਜਾਏਗੀ।
ਜਿਹੜੇ ਦਿੱਲੀ ਤੋਂ ਲੀਡਰ ਆ ਰਹੇ ਨੇ, ਜਿਹੜੇ ਪਾਸਪੋਰਟ ਲੈ ਕੇ, ਉਹਨੂੰ ਪੰਜਾਬ 'ਚ ਐਡਜਸਟ ਕੀਤਾ ਜਾ ਰਿਹਾ, ਤੁਹਾਡਾ ਕੀ ਕਹਿਣਾ ਉਹਦੇ ਬਾਰੇ?
ਬਹੁਤ ਮਾੜੀ ਗੱਲ ਹੈ। ਦੇਖੋ, ਪੰਜਾਬ ਪੰਜਾਬੀਆਂ ਦਾ ਹੈ, ਪੰਜਾਬ ਦਿੱਲੀ ਵਾਲਿਆਂ ਦੇ ਲੁੱਟਣ ਵਾਸਤੇ ਨਹੀਂ ਰੱਖਿਆ। ਸੋ ਇਸ ਤਰ੍ਹਾਂ ਦੇ ਕਾਰਨਾਮਿਆਂ ਨਾਲ ਪੰਜਾਬ ਦੇ ਲੋਕਾਂ ਨੇ ਝਾੜੂ ਸਰਕਾਰ ਨੂੰ ਮਾਫ ਨਹੀਂ ਕਰਨਾ, ਅੰਜਾਮ ਬਹੁਤ ਮਾੜਾ ਹੋਣਾ। ਅੱਜ ਅਗਰ ਪੰਜਾਬ ਦੇ ਅੰਦਰ ਇਲੈਕਸ਼ਨ ਹੋ ਜਾਣ ਤਾਂ ਮੇਰਾ ਖਿਆਲ ਪਚਾਨਵੇਂ ਸੀਟਾਂ ਤੋਂ ਪੰਜ ਸੀਟਾਂ ਬੜੀ ਮੁਸ਼ਕਿਲ ਨਾਲ ਦੁਬਾਰੇ ਰਿਟੇਨ ਕਰ ਪਾਏਗੀ ਪਾਰਟੀ, ਕਿਉਂਕਿ ਹਰ ਤਰ੍ਹਾਂ ਦੇ ਜੋ ਮਾੜੇ ਹਾਲਾਤ ਪੰਜਾਬ ਦੇ ਵਿੱਚ, ਗੁੰਡਾਗਰਦੀ, ਮਾਈਨਿੰਗ ਮਾਫੀਆ, ਦਿਨ ਦਿਹਾੜੇ ਹੈਂਡ ਗ੍ਰਨੇਡ ਡਿੱਗਣਾ, ਬਾਬਾ ਸਾਹਿਬ ਅੰਬੇਦਕਰ ਦੀ ਫੋਟੋ ਤੇ ਖਾਲਿਸਤਾਨ ਲਿਖਿਆ ਜਾਣਾ, ਮੁਲਾਜ਼ਮਾਂ ਦੇ ਧਰਨੇ, ਕਿਸਾਨਾਂ ਦੇ ਧਰਨੇ, ਕੋਈ ਵਿਅਕਤੀ ਸੁਰੱਖਿਅਤ ਨਹੀਂ ਹੈ। ਗੈਂਗਸਟਰਾਂ ਦਾ ਉਹ ਬੋਲਬਾਲਾ ਹੈ ਇਸ ਪੰਜਾਬ ਦੇ ਵਿੱਚ, ਦਿਨ ਦਿਹਾੜੇ ਕਿਸੇ ਵੀ ਵਿਅਕਤੀ ਤੋਂ ਫਿਰੌਤੀ ਮੰਗੀ ਜਾਂਦੀ ਹੈ ਔਰ ਡਰਾਇਆ ਜਾ ਰਿਹਾ ਹੈ। ਕਈਆਂ ਦੇ ਨਾਂ ਤਾਂ ਮੁਲਾਜ਼ਮ ਹੋਣ ਦੇ ਬਾਵਜੂਦ ਵੀ ਉਹਨੂੰ ਗੋਲੀ ਮਾਰ ਦਿੱਤੀ ਜਾ ਰਹੀ ਹੈ। ਅੱਜ ਤੱਕ ਮੂਸੇ ਵਾਲੇ ਦਾ ਕੇਸ ਦਾ ਹੱਲ ਨਹੀਂ ਹੋਇਆ ਤੇ ਜੇ ਸਿੱਧੂ ਮੂਸੇ ਵਾਲੇ ਦਾ ਮੁਕੱਦਮੇ ਦਾ ਹਜੇ ਤੱਕ ਹੱਲ ਨਹੀਂ ਹੋਇਆ, ਫਿਰ ਆਮ ਵਿਅਕਤੀ ਦੀ ਕੀ ਪੁੱਛਗਿੱਛ ਹੋਏਗੀ? ਸੋ ਮੇਰੇ ਕਹਿਣ ਦਾ ਮੁਤਾਬਕ ਇਹ ਹੈ ਕਿ ਜਿਸ ਤਰ੍ਹਾਂ ਪੰਜਾਬ ਨੂੰ ਟਾਰਗੇਟ ਕਰਕੇ ਬੀਜੇਪੀ ਔਰ ਆਮ ਆਦਮੀ ਪਾਰਟੀ ਵੱਲੋਂ ਲੁੱਟਿਆ ਜਾ ਰਿਹਾ ਹੈ, ਇਹ ਪੰਜਾਬੀ ਕਦੇ ਬਰਦਾਸ਼ਤ ਨਹੀਂ ਕਰਨਗੇ।
ਠੀਕ ਹੈ, thank you.
ਕਹਿਣਾ ਚਾਹੁੰਦਾ ਅਬਦੁੱਲਾ ਸਾਹਿਬ ਨੂੰ, ਅਬਦੁੱਲਾ ਸਾਹਿਬ ਦੇਸ਼ ਦਾ ਤੇ ਜੰਮੂ ਕਸ਼ਮੀਰ ਦੇ ਲੋਕਾਂ ਦਾ ਪੇਟ ਪਾਲੇ ਪੰਜਾਬ, ਜੰਮੂ ਕਸ਼ਮੀਰ ਨੂੰ ਤੇ ਦੇਸ਼ ਨੂੰ ਸੁਰੱਖਿਅਤ ਕਰੇ ਪੰਜਾਬੀ। ਤੇ ਜਦੋਂ ਪਾਣੀਆਂ ਦੀ ਵਾਰੀ ਆ ਗਈ, ਤੁਸੀਂ ਕਹਿੰਦੇ ਹੋ ਅਸੀਂ ਇਕੱਲਾ ਜੰਮੂ ਨੂੰ ਦੇਣਾ ਤੇ ਪੰਜਾਬ ਨੂੰ ਦੇਣਾ ਹੀ ਨਹੀਂ। ਬਹੁਤ ਮਾੜੀ ਗੱਲ ਹੈ। ਦੂਜੀ ਗੱਲ ਹੈ, ਪਾਣੀ ਪਾਣੀ ਜਿਹੜਾ ਇਹ ਸੈਂਟਰਲ ਡੋਮੇਨ ਦੇ ਵਿੱਚ ਹੈ, ਇਹਨਾਂ ਦੇ ਹੱਥ ਵੱਸ 'ਚ ਨਹੀਂ। ਸੈਂਟਰ ਨੇ, ਅਮਿਤ ਸ਼ਾਹ ਨੇ ਕਹਿ ਦਿੱਤਾ ਅਸੀਂ ਰਾਜਸਥਾਨ ਨੂੰ ਦੇ ਦੇਣਾ, ਉਹ ਕਹਿੰਦਾ ਅਸੀਂ ਹੋਰ ਕਿਸੇ ਨੂੰ ਦੇਣਾ ਕੋਈ ਨਹੀਂ, ਤੇ ਪੰਜਾਬ ਵਾਲੇ ਵਿਚਾਰੇ ਕਿਹੜੇ ਕੰਮ ਨੂੰ ਰੱਖੇ ਜੇ? ਸੋ ਇਸ ਗੱਲ ਕਾਰਨ ਇਹ ਉਮਰ ਅਬਦੁੱਲਾ ਜੀ ਕੋ ਅਸੀਂ ਆਸ ਕਰਾਂਗੇ ਕਿ ਚੰਗੇ ਲੀਡਰ ਨੇ, ਗੈਰ ਜ਼ਿੰਮੇਵਾਰਾਨਾ ਬਿਆਨ ਬੰਦ ਕਰਨ।
ਫੌਜਾ ਸਿੰਘ ਸਰਾਰੀ ਖਿਲਾਫ ਉਹਨਾਂ ਨੇ
ਜਿੰਨੇ ਸਰਾਰੀ ਨੇ ਤੇ ਜਿੰਨੇ ਫਰਾਰੀ ਨੇ, ਇਹ ਸਾਰਿਆਂ ਦੇ ਕੋਲ ਪਹਿਲੇ ਐਲੀਗੇਸ਼ਨ ਤੇ ਲੱਗਣ ਨਹੀਂ ਲੱਗਾ।
ਤੋ ਇਹ ਸਾਰੇ ਬੰਦਿਆਂ ਦੀ ਟੋਟਲ ਇਨਵੈਸਟੀਗੇਸ਼ਨ ਹੋਏਗੀ ਕਾਂਗਰਸ ਗਵਰਨਮੈਂਟ ਆ। ਤੁਹਾਨੂੰ ਮੈਂ ਦੱਸਿਆ ਕਿ ਜਿੰਨੇ ਨੇ ਭਗਵੰਤ ਮਾਨ ਤੋਂ ਸ਼ੁਰੂ ਹੋਏਗੀ, ਭਗਵੰਤ ਮਾਨ ਤੇ ਕੇਜਰੀਵਾਲ ਤੇ ਜਿੰਨੇ ਬਾਹਰਲੇ ਲੁਟੇਰਿਆਂ ਨੇ ਪੰਜਾਬ ਨੂੰ ਲੁੱਟਿਆ, ਕੋਈ ਸੁੱਕਾ ਨਹੀਂ ਜਾਣ ਦਿੱਤਾ। ਪਹਿਲੇ ਉੱਥੋਂ ਆ ਕੇ ਤੇ ਫੇਰ ਸਰਾਰੀ ਤੇ ਫਰਾਰੀ ਵੱਲ ਨੂੰ ਆਵਾਂਗੇ। ਤੇ ਕਠੂ ਆ ਤੁਹਾਡਾ ਜਿਹੜਾ ਕਟਾਰੂ ਇਹਦੇ ਨਾਲ
ਇੱਕ ਜਾਖੜ ਸਾਹਿਬ ਨੇ ਵੀ ਕਿਹਾ ਵੀ ਇਹਦੀ ਇਨਵੈਸਟੀਗੇਸ਼ਨ ਹੋਣੀ ਚਾਹੀਦੀ ਹੈ, ਜਿਹੜੇ ਫਾਰਮ ਹਾਊਸ ਬਣਾ ਲਏ, ਸਾਈਕਲ ਸਾਈਕਲ ਵਾਲੇ ਸੀ, ਅੱਜ ਕੱਲ ਹੁਣ ਫਾਰਮ ਹਾਊਸ ਬਣਾਏ ਪਏ, ਜੁਡੀਸ਼ੀਅਲ ਜਾਂਚ ਹੋਣੀ ਚਾਹੀਦੀ।
ਮੈਂ ਕਹਿੰਦਾ ਸੌ ਪਰਸੈਂਟ ਸਾਰਿਆਂ ਦੀ ਹੋਣੀ ਚਾਹੀਦੀ, ਬੀਜੇਪੀ ਦੇ ਸਾਰੇ ਲੀਡਰਾਂ ਦੀ ਵੀ ਹੋਣੀ ਚਾਹੀਦੀ ਹੈ ਜਿਹੜੇ ਸਾਈਕਲ ਤੋਂ ਫਾਰਮ ਹਾਊਸਾਂ ਤੇ ਪਹੁੰਚੇ।
ਸਰ, ਭੋਏ ਦੇ ਵਿੱਚ ਅਵੈਧ ਮਾਈਨਿੰਗ ਦਾ ਮੁੱਦਾ ਕਾਫੀ ਗਰਮਾਇਆ ਹੋਇਆ ਸੀ।
ਮਾਈਨਿੰਗ ਹੀ ਸਾਰੀ ਕਟਾਰੂ ਕਰਾ ਰਿਹਾ, ਮਾਈਨਿੰਗ ਸਾਰੀ ਦੀ ਸਾਰੀ ਕੇਜਰੀਵਾਲ ਤੇ ਭਗਵੰਤ ਮਾਨ ਦੇ ਬੰਦੇ ਕਰਾ ਰਹੇ ਨੇ। ਤੇ ਇਹਨਾਂ ਨੂੰ ਰੋਕੇਗਾ ਕੌਣ ਜਦੋਂ ਉਹ ਇਸ ਟਾਈਮ ਬਾੜ ਹੀ ਫਸਲ ਨੂੰ ਖਾ ਰਹੀ ਹੈ ਤੇ ਡਾਇਰੈਕਟਲੀ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਦੀ ਦੇਖ ਰੇਖ 'ਚ ਕੰਮ ਹੋ ਰਿਹਾ, ਬਾਹਰਲੇ ਸੂਬਿਆਂ ਤੋਂ ਲਿਆ ਕੇ।
ਸਰ, ਹਿਮਾਚਲ ਦਾ ਹਿਮਾਚਲ ਦਾ ਐਮਐਲਏ ਜਿਹੜਾ ਉਹ ਨਾਲ ਹੋ ਕੇ ਕਰਵਾ ਰਿਹਾ।
ਤੁਸੀਂ ਮੈਂ ਤਾਂ ਤੁਹਾਨੂੰ ਅੱਗੇ ਸਪੀਚ ਦਿੰਦੇ ਕਿਹਾ ਕਿ ਬੀਜੇਪੀ ਤੇ ਆਪ ਇੱਕ ਸਿੱਕੇ ਦੇ ਦੋ ਪਹਿਲੂ ਨੇ। ਮੇਰੀ ਗੱਲ ਤੇ ਉਹ ਤੁਹਾਡੇ ਤੁਸੀਂ ਖੁਦ ਸਾਬਤ ਕਰ ਦਿੱਤੀ ਕਿ ਬੀਜੇਪੀ ਦੇ ਐਮਐਲਏ ਇੱਥੇ ਜੇ ਕਰਾ ਰਿਹਾ ਆਪ ਦੀ ਸਰਕਾਰ 'ਚ, ਤੇ ਫਿਰ ਮੇਰਾ ਜਿਹੜੀ ਸਟੇਟਮੈਂਟ ਹੈ ਉਹਨੂੰ ਤੁਸੀਂ ਖੁਦ ਮੋਹਰ ਲਾਤੀ ਉਹਨੂੰ।
ਬੀਜੇਪੀ ਕਹਿ ਰਹੀ ਹੈ ਵੀ ਇੱਕ ਦੇਸ਼ ਇੱਕ ਚੋਣ ਦੀ
ਕਿਆ ਆਉਣ ਵਾਲੇ ਸਮੇਂ ਦੇ ਵਿੱਚ ਕਾਂਗਰਸ ਕੋਈ
ਹਾਂ, ਉਹਦੀ ਮੁਖਾਲਫਤ ਕਰਨੇ ਆ ਇੱਕ ਦੇਸ਼ ਇੱਕ ਚੋਣ ਦੀ, ਕਿਉਂਕਿ ਇਹਦੇ ਵਿੱਚ ਬਹੁਤ ਸਾਰੀਆਂ ਇਹੋ ਜਿਹੀਆਂ ਪ੍ਰੋਬਲਮ ਨੇ ਜਿਹਦੇ ਹੱਲ ਬਾਰੇ ਇਹਨਾਂ ਵਿਚਾਰਿਆ ਹੀ ਕੋਈ।
ਵਕਾਲਤ।
ਉਹਦੇ 'ਚ ਇਹਨਾਂ ਕਲੈਰੀਫਿਕੇਸ਼ਨ ਹੀ ਨਹੀਂ ਦਿੱਤੀ। ਜਿੱਥੇ ਮਿਡ ਟਰਮ ਪੋਲਸ ਹੁੰਦੀਆਂ ਨੇ ਉੱਥੇ ਕੀ ਬਣੇਗਾ, ਜਿੱਥੇ ਕਿਸੇ ਦੀ ਮੌਤ ਹੋ ਜਾਂਦੀ ਉੱਥੇ ਕੀ ਬਣੇਗਾ, ਕਿੰਨੇ ਚਿਰ ਵਾਸਤੇ ਟਰਮ ਹੋਏਗੀ।
ਸਰ, ਆਮ ਆਦਮੀ ਪਾਰਟੀ ਕੇ
ਆਮ ਆਦਮੀ ਪਾਰਟੀ ਤੇ ਸਾਰੀ ਦੀ ਸਾਰੀ ਕਰਪਸ਼ਨ 'ਚ ਟੋਟਲੀ ਲਥਪਥ ਹੋਈ। ਦੂਜਾ ਨਾਮ ਹੀ ਕਰਪਸ਼ਨ ਦਾ ਆਮ ਆਦਮੀ ਪਾਰਟੀ।
ਥੋੜੇ ਦਿਨ ਪਹਿਲੇ ਸਰ ਡਾਕਟਰ
ਮੈਡਮ ਇਸ ਤਰ੍ਹਾਂ ਹੈ, ਹੁਣ ਜਿਹੜਾ ਵੀ ਕਾਬੂ ਆ ਜਾਂਦਾ ਇਹਨਾਂ ਦਾ ਬੰਦਾ, ਉਹ ਕਹਿੰਦਾ ਏ ਆਈ ਦੀ ਹੈ, ਆਰਟੀਫੀਸ਼ੀਅਲ ਇੰਟੈਲੀਜੈਂਸ ਦੀ ਬਣਾਈ ਚੀਜ਼ ਹੈ। ਪਹਿਲੇ ਟਾਈਮਾਂ 'ਚ ਕਿਉਂ ਨਹੀਂ ਆਈ? ਨਾਲੇ ਅੱਜ ਦੇ ਦਿਨ ਵੀ ਬਾਕੀ ਕੋਈ ਬਾਕੀ ਪਾਰਟੀਆਂ ਦੇ ਬੰਦੇ ਆਏ ਨੇ, ਉਹਨਾਂ ਦੀ ਕਿਉਂ ਫੋਟੋਆਂ ਨਹੀਂ ਆ ਰਹੀਆਂ? ਇਹ ਕਿਸ ਤਰ੍ਹਾਂ ਕਾਬੂ ਆ ਰਹੇ ਨੇ? ਕਟਾਰੂ ਵੀ ਕਹਿੰਦਾ ਆਰਟੀਫੀਸ਼ੀਅਲ ਇੰਟੈਲੀਜੈਂਸ। ਇਸ ਤੋਂ ਪਹਿਲੇ ਉਹ ਜਿਹੜਾ ਬਲਕਾਰ ਸਿੰਘ ਸੀ ਉਹ ਵੀ ਇਹੀ ਕਹਿੰਦਾ ਸੀ। ਹੁਣ ਆ ਜਿਹੜਾ ਨਵਾਂ ਕਾਬੂ ਆਇਆ ਇਹ ਵੀ ਇਹੀ ਕਹੀ ਜਾਂਦਾ ਜੀ।
ਸਰ, ਸਤਾਈ ਦੇ
ਸਤਾਈ ਚੋਰਾਂ ਤੇ ਬਾਨਵੇਂ ਇਲੈਕਸ਼ਨ ਪੰਜਾਬ ਦੀ ਤੇ ਕਾਂਗਰਸ ਦੇ ਹੱਕ 'ਚ ਹੋ ਰਹੀ ਹੈ। ਕਾਂਗਰਸ ਦੇ ਹੱਕ 'ਚ ਹੋਏਗੀ ਤੇ ਅਲੀ ਬਾਬਾ ਤੇ ਚਾਲੀ ਚੋਰਾਂ ਦੇ ਗਰੋਹ ਨੂੰ ਬਕਾਇਦਾ ਤੌਰ ਟੰਗਿਆ ਜਾਏਗਾ। ਲੈ ਤੋਂ ਬਾਅਦ ਇਲੈਕਸ਼ਨਾਂ ਤੋਂ ਬਾਅਦ ਇਹ ਇਹੋ ਜਿਹੇ ਅੰਡਰਗਰਾਉਂਡ ਹੋਣਗੇ।
ਆਮ ਆਦਮੀ ਪਾਰਟੀ ਕੇ ਪੰਜਾਬ ਪਾਰਟੀ
ਮੇਰਾ ਇਹ ਮੰਨਣਾ ਹੈ ਕਿ ਗਿਣਤੀ ਤੋਂ ਪਹਿਲੇ ਪਹਿਲੇ ਭਗਵੰਤ ਤੇ ਇਹਦੀ ਸਾਰੀ ਟੀਮ ਬਾਹਰਲੇ ਦੇਸ਼ਾਂ 'ਚ ਭੱਜ।
ਦੇਖੋ, ਅਤੀ ਖੁਸ਼ੀ ਹੈ ਕਿ ਪੰਜਾਬ ਦੀ ਜਿਹੜੀ ਲੀਡਰਸ਼ਿਪ ਹੈ, ਅੱਜ ਉਹ ਸਾਡੇ ਹਲਕੇ ਚ ਆਈ ਹੈ। ਸਾਡੇ ਹਲਕੇ ਦਾ ਜਾਇਜ਼ਾ ਲਿਆ ਵੀ ਲੋਕੀ ਕਿੰਨੇ ਕੁ ਪਰੇਸ਼ਾਨ ਹੈ। ਉਦੋਂ ਮੈਂ ਕਿਹਾ ਇਹ ਲੋਕੀ ਬਹੁਤ ਪਰੇਸ਼ਾਨ।
ਕੋਈ ਸੁਣਵਾਈ ਨਹੀਂ, ਕੋਈ ਕਿਸੇ ਦੀ ਪੁੱਛਗਿੱਛ ਨਹੀਂ। ਮਿੰਟ 'ਚ ਪਰਚਾ, ਮਿੰਟ 'ਚ ਪਰਚਾ, ਛੋਟੇ ਛੋਟੇ ਬੱਚਿਆਂ ਦੇ ਪਰਚਾ ਦੇ ਜਾਂਦੇ ਕਿ ਮੁੰਡੇ ਲੜ ਪਏ। ਸੋ ਮੇਰੇ ਕਹਿਣ ਦਾ ਭਾਵ ਇਹ ਆ ਵੀ ਜਿਸ ਤਰ੍ਹਾਂ ਨਾਲ ਸਰਕਾਰ 'ਚ ਆਏ ਸੀ, ਇਹ ਕਹਿਣ ਲੱਗਿਆ ਅਸੀਂ ਬਹੁਤ ਤਰੱਕੀ ਕਰਾਂਗੇ, ਅੱਜ ਕੋਈ ਤਰੱਕੀ ਨਹੀਂ ਕਿਸੇ ਪਿੰਡ। ਅੱਜ ਸਾਢੇ ਤਿੰਨ ਸਾਲ ਹੋ ਗਿਆ, ਪੰਜਾਬ ਸਰਕਾਰ ਦਾ ਇੱਕ ਤੁੱਕਾ ਨਹੀਂ ਆਇਆ। ਔਰ ਜਿਹੜਾ ਸਾਡੇ ਟਾਈਮ ਪੈਸੇ ਆਏ ਨੇ, ਉਹ ਵੀ ਪੈਸੇ ਨੇ ਡੱਕ ਲਏ। ਉਹ ਵੀ ਪੈਸੇ ਜਿਹੜੇ ਆ ਹੁਣ ਨਰੇਗਾ 'ਚ ਲਵਾ ਰਹੇ ਆ, ਜਾਂ ਉਹ ਜਿਹੜੇ ਮੇਰੇ ਫੰਡ ਪਿਆ, ਉਹ ਪੈਸੇ ਮਤਲਬ ਲੇਬਰ 'ਚ ਦਿੰਦੇ ਨੇ। ਇਹਨਾਂ ਕੋਲ ਕੋਈ ਪੈਸਾ ਨਹੀਂ, ਨਾ ਕੋਈ ਰੋਡ ਬਣਿਆ। ਜਿਹੜਾ ਰੋਡ ਦੀ ਗੱਲ ਕਰਦੇ, ਪੀਐਮ ਵਾਈ ਰੋਡ, ਜਿਹੜਾ ਰੋਡ ਜਾ ਰਿਹਾ ਪੀਐਮ ਵਾਈ ਰੋਡ, ਤਾਂ ਕੋਈ ਦੱਸੇ ਕਿਹੜਾ ਬਣਾਇਆ? ਮੈਂ ਤੇ ਵੈਸੇ ਵੀ ਤਗੜਾ ਤੇ ਸਰੀਰੋਂ ਕੋਈ ਉੱਪਰੋਂ ਪ੍ਰੋਬਲਮ ਆ ਜਾਵੇ ਤਾਂ ਕੋਈ ਕੀ ਕਰ ਸਕਦਾ? ਮੈਂ ਤੇ ਆਪਣਾ ਮਨੋਂ ਮਜ਼ਬੂਤ ਹਾਂ, ਮੈਨੂੰ ਕੋਈ ਮੈਂ ਤੇ ਲੋਕਾਂ ਦੀ ਸੇਵਾ ਕਰਦਾ ਰਹਿੰਦਾ, ਭਾਵੇਂ ਮੈਂ ਬਿਮਾਰ ਹੋਏ ਦੇ ਬਾਵਜੂਦ ਵੀ ਮੈਂ ਕਰਦਾ ਰਹਿੰਦਾ।